ਜਿਹੜਾ ਉਹ ਦਸ ਹਜ਼ਾਰ ਕਹਿੰਦੇ ਮੁਲਾਜ਼ਮ ਜਿਹਦੀ ਟਰਾਂਸਫਰ ਹੋ ਰਹੀ ਹੈ, ਜੇ ਤੁਸੀਂ ਸ਼ਾਰਟ ਲਿਸਟ ਆਲਰੇਡੀ ਕਰ ਚੁੱਕੇ ਹੋ ਭ੍ਰਿਸ਼ਟਾਚਾਰੀ ਹੈ, ਇੱਕ ਮੱਛੀ ਸਾਰੇ ਤਲਾਬ ਨੂੰ ਗੰਦਾ ਕਰਦੀ ਹੈ, ਜਿੱਥੇ ਉਹਨਾਂ ਨੂੰ ਭੇਜਣਗੇ ਉੱਥੇ ਜਾ ਕੇ ਵੀ ਉਹ ਗੰਦ ਪਾਉਣਗੇ। ਇਹ ਤੋਂ ਬੈਟਰ ਉਹਨਾਂ ਨੂੰ ਹੁਣੇ ਘਰ ਭੇਜ ਦਿਓ। ਇੱਕ ਬਹੁਤ ਸਿਆਣੇ ਬੰਦੇ ਨੇ ਮੈਨੂੰ ਇੱਕ ਵਾਰੀ ਇੱਕ ਗੱਲ ਸੁਣਾਈ ਸੀ ਵੀ ਇੱਕ ਭ੍ਰਿਸ਼ਟਾਚਾਰੀ ਨੂੰ ਕਹਿੰਦੇ ਸਜ਼ਾ ਦੇ ਦਿਓ, ਕਹਿੰਦੇ ਇਹਨੂੰ ਸਮੁੰਦਰ ਦੇ ਕੰਢੇ ਬਹਾ ਦਿਓ ਵੀ ਤੂੰ ਲਹਿਰਾਂ ਗਿਣ, ਤੇਰੀ ਇਹੀ ਡਿਊਟੀ ਹੈ, ਇਹਦੀ ਤਨਖਾਹ ਦੇਣੀ ਤੈਨੂੰ।
ਜੀ। ਹੂੰ
ਪੰਦਰਾਂ ਕੁ ਦਿਨ ਬੀਤੇ, ਉਹ ਆਉਣ ਵਾਲੇ ਪਾਣੀ ਦੇ ਜਹਾਜ਼ਾਂ ਤੋਂ ਪੈਸੇ ਲੈਣ ਲੱਗ ਪਿਆ। ਉਹ ਕਹਿੰਦਾ ਭਾਈ ਤੂੰ ਇਹ ਤੋਂ ਪੈਸੇ ਕਿਉਂ ਲੈ ਰਿਹਾ? ਕਹਿੰਦਾ ਜੀ ਮੈਂ ਲਹਿਰਾਂ ਕਹਿੰਦਾ, ਜਹਾਜ਼ ਲੈ ਕੇ ਕਹਿੰਦਾ ਜੀ ਲਹਿਰਾਂ ਖਰਾਬ ਕਰ ਦਿੰਦੇ, ਮੈਂ ਤਾਂ ਇਹਨਾਂ ਤੋਂ ਪੈਸੇ ਲੈ ਰਿਹਾ। ਇਸ ਲਈ ਜਿਹਨੇ ਭ੍ਰਿਸ਼ਟਾਚਾਰ ਕਰਨਾ ਹੈ ਉਹਨੂੰ ਡਿਵੀਜ਼ਨ ਛੱਡ ਕੇ ਤੁਸੀਂ ਅੰਡਮਾਨ ਨਿਕੋਬਾਰ ਕਾਲੇ ਪਾਣੀ ਦੀ ਸਜ਼ਾ ਭੇਜ ਦਿਓ, ਜਿੱਥੇ ਮਰਜ਼ੀ ਭੇਜ ਦਿਓ, ਉਹਨੇ ਰਿਸ਼ਵਤ ਲੈਣੀ ਲੈਣੀ ਹੈ, ਕਿਉਂਕਿ ਯਾਰ ਨਸ਼ਾ ਤਸਕਰਾਂ ਦੇ ਨਾਲ ਜਿਹੜੇ ਜੁੜੇ ਹੋਏ ਆ ਉਹਨਾਂ ਨੇ ਜੁੜੇ ਹੀ ਰਹਿਣਾ।
ਹੂੰ
ਆਹ ਮੋਗੇ ਦਾ ਨਾਮ Moga ਰੱਖ ਦੇਣਾ ਚਾਹੀਦਾ ਹੁਣ ਤਾਂ, ਕਿਉਂਕਿ ਐਡੇ ਵੱਡੇ ਵੱਡੇ ਮੋਗੇ ਆ ਜੀ ਉੱਥੇ।
ਹੂੰ
ਮੈਂ ਇਲੈਕਸ਼ਨ ਦੌਰਾਨ ਵੀ ਦਸ ਕੁਐਸਚਨ ਪੁੱਛੇ ਸੀ ਸਾਡੇ ਮੌਜੂਦਾ ਐਮਐਲਏ ਸਾਹਿਬ ਨੂੰ ਭ੍ਰਿਸ਼ਟਾਚਾਰ ਦੇ।
ਲੋਕ ਸਭਾ ਇਲੈਕਸ਼ਨ ਦੌਰਾਨ।
ਬਿਲਕੁਲ ਬਿਲਕੁਲ ਜੀ, ਤੇ ਹਲੇ ਤੇ ਉਹਦੇ ਜਵਾਬ ਤਾਂ ਆਏ ਨਹੀਂ।
ਹੂੰ
ਹੁਣ ਇਹਦੇ 'ਚ ਇੱਕ ਗੱਲ ਦੱਸੋ, ਜਿੱਥੇ ਬਾਰਾਂ ਬੰਦਿਆਂ ਦੇ ਸਾਈਨ ਹੋਣੇ ਆ, ਫਿਰ ਕੱਲਾ ਪਟਵਾਰੀ ਦੋਸ਼ੀ ਕਿਉਂ ਆ? ਉਹ ਨਾਲ ਬਾਰਾਂ ਅਫਸਰ ਦੋਸ਼ੀ ਕਿਉਂ ਨਹੀਂ ਗਏ ਜਿਨ੍ਹਾਂ ਦੇ ਨਾਲ ਸਾਈਨ ਹੋਏ ਆ? ਮੈਂ ਸਰ ਤੁਹਾਨੂੰ ਇੱਕ ਗੱਲ ਹੋਰ ਪੁੱਛਣੀ ਚਾਹੁੰਦਾ ਵੀ ਜਿਹੜੀ ਕੱਲ ਤੁਸੀਂ ਐਲਾਨ ਕਰਤੇ, ਉਦੋਂ ਬਾਅਦ ਆਪਾਂ ਭ੍ਰਿਸ਼ਟਾਚਾਰੀ ਫੜਨੇ ਆ ਕਿ ਜਿਹੜਾ ਪਿੱਛੇ ਵਾਲੇ ਉਹ ਵੀ ਫੜਨੇ ਆ? ਮੈਨੂੰ ਬੁਲਾ ਲਓ, ਮੈਂ ਮੋਗੇ ਦਾ ਸਾਰੀ ਜਨਮ ਕੁੰਡਲੀ ਤੁਹਾਨੂੰ ਦੇ ਦੂੰਗਾ, ਸਾਨੂੰ ਟਾਈਮ ਦਿਓ, CRO ਵਾਲੇ ਨੂੰ ਲੈ ਕੇ ਆਉਂਗਾ ਜਨਮ ਕੁੰਡਲੀ ਸਾਰੀ, ਕੱਲੇ ਕੱਲੇ ਬਾਈ ਨੇਮ ਬਾਈ ਰਿਕਾਰਡ। ਹੋਰ ਦੱਸੋ, ਕਿਸੇ ਕੋਲ ਆਮ ਆਦਮੀ ਪਾਰਟੀ ਦੇ, ਮੈਂ ਕਹਿੰਦਾ ਮੋਗੇ ਤੋਂ ਲੈ ਕੇ ਚੰਡੀਗੜ੍ਹ ਤੱਕ ਮੇਰੇ ਦਸਾਂ ਪ੍ਰਸ਼ਨਾਂ ਦਾ ਕਿਸੇ ਕੋਲ ਕੋਈ ਜਵਾਬ ਨਹੀਂ, ਉਹਨਾਂ ਦਸਾਂ ਪ੍ਰਸ਼ਨਾਂ ਦਾ ਕੋਈ ਜਵਾਬ ਨਹੀਂ ਇਹਨਾਂ ਕੋਲ। ਔਰ ਵਿਜੀਲੈਂਸ ਨੂੰ ਸਭ ਕੁ ਪਤਾ ਔਰ ਵਿਜੀਲੈਂਸ ਕੁਝ ਨਹੀਂ ਕਰ ਰਹੀ।
ਹੂੰ
ਮਾਨ ਸਾਹਿਬ ਵਿਜੀਲੈਂਸ ਨੂੰ ਵੀ ਖਿੱਚਣਗੇ ਕਿ ਨਹੀਂ ਖਿੱਚਣਗੇ?
ਹੂੰ
ਫਿਰ ਇਹ ਤੋਂ ਵੱਡਾ ਘਟਾਲਾ ਇੱਕ ਹੋਰ ਸੁਣ ਲਓ, ਉਹ ਮਾਨ ਸਾਹਿਬ ਸੋਲਵ ਕਰ ਸਕਦੇ ਆ, ਇਹਨਾਂ ਦੇ ਹੱਥ 'ਚ ਹੈ।
ਕਿਹੜਾ?
ਚੌਦਾਂ ਸਾਲ ਤੋਂ ਮੋਗੇ ਦੇ ਵਿੱਚ ਇੱਕ ਪੁਲ ਬਣਦਾ ਪਿਆ ਜੀ, ਜਿਹੜਾ ਲੁਧਿਆਣੇ ਤੋਂ ਤਲਵੰਡੀ ਤੇ ਜਾਂਦਾ ਸੀਗਾ। ਉਦੋਂ ਉਦੋਂ ਪੁਲ ਬਣਨ ਤੋਂ ਚਾਰ ਚਾਰ ਸਾਲ ਬਾਅਦ ਅੰਮ੍ਰਿਤਸਰ ਵਾਲਾ ਹਾਈਵੇ, ਅੰਮ੍ਰਿਤਸਰ ਬਠਿੰਡੇ ਵਾਲਾ ਤੇ ਜਲੰਧਰ ਵਾਲਾ ਐਨ ਐਚ ਇਕਹੱਤਰ, ਇਹ ਬਾਅਦ ਸ਼ੁਰੂ ਹੋਏ। ਚੱਲਦਿਆਂ ਨੂੰ ਜੀ ਮਾਨ ਸਾਹਿਬ ਤਿੰਨ ਤਿੰਨ ਸਾਲ ਹੋ ਗਏ ਉਹਨਾਂ ਨੂੰ, ਸਾਡੇ ਵਾਲਾ ਹਲੇ ਵੀ ਕੰਪਲੀਟ ਨਹੀਂਗਾ।
ਹੂੰ ਕਾਰਨ?
ਭ੍ਰਿਸ਼ਟਾਚਾਰ।
ਵੈਸੇ ਤਾਂ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦਾ ਦਾਅਵਾ ਕਰਕੇ ਹੀ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਸੀ, ਪਰ ਫਿਰ ਵੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ Bhagwant Mann ਹੋਣਾ ਨੇ ਇੱਕ ਵਾਰ ਫਿਰ ਤੋਂ ਭ੍ਰਿਸ਼ਟਾਚਾਰ ਦੇ ਖਿਲਾਫ ਇੱਕ ਨਵੀਂ ਜੰਗ ਛੇੜੀ ਹੈ ਤੇ ਮੁੱਖ ਮੰਤਰੀ ਪੰਜਾਬ ਦੇ ਦਫ਼ਤਰੋਂ ਜਾਰੀ ਹੋਈ ਪ੍ਰੈਸ ਨੋਟ ਦੇ ਵਿੱਚ ਕਈ ਗੱਲਾਂ ਲਿਖੀਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚੋਂ ਦੋ ਗੱਲਾਂ ਬੜੀਆਂ ਅਹਿਮ ਨੇ, ਤੁਹਾਨੂੰ ਪੜ੍ਹ ਕੇ ਸੁਣਾਉਣਾ ਹਾਂ। ਪਹਿਲੀ ਗੱਲ ਇਹ ਹੈ ਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਇਹ ਧਿਆਨ ਵਿੱਚ ਆਇਆ ਹੈ ਕਿ ਕਈ ਹੇਠਲੇ ਪੱਧਰ ਦੇ ਪੁਲਿਸ ਮੁਲਾਜ਼ਮਾਂ ਦੀ ਨਸ਼ਾ ਤਸਕਰਾਂ ਦੇ ਨਾਲ ਗੰਢ ਤੁੱਪ ਹੈ। ਤੇ ਦੂਜੀ ਗੱਲ ਉਹ ਇਹ ਹੈ ਕਿ ਵੱਖ-ਵੱਖ ਡਿਵੀਜ਼ਨਾਂ ਵਿੱਚ ਤਾਇਨਾਤ ਦਸ ਹਜ਼ਾਰ ਤੋਂ ਵੱਧ ਪੁਲਿਸ ਮੁਲਾਜ਼ਮਾਂ ਦੇ ਤਬਾਦਲੇ ਕੀਤੇ ਗਏ ਹਨ। ਚੰਗੀ ਗੱਲ ਹੈ, ਪਰ Bhagwant Mann ਸਾਹਿਬ, ਤੁਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਇਹ ਜਿਹੜੀ ਨਵੀਂ ਨਕੋਰ ਜੰਗ ਛੇੜੀ ਹੈ, ਇਸ ਜੰਗ ਦੇ ਵਿੱਚ ਕਿਤੇ ਤੁਸੀਂ ਇਕੱਲੇ ਨਾ ਰਹਿ ਜਾਣਾ, ਕਿਉਂਕਿ ਇਹ ਪਹਿਲਾਂ ਵੀ ਕਈ ਵਾਰ ਸਾਹਮਣੇ ਆਇਆ ਹੈ ਕਿ ਕਈ ਜ਼ਿਲ੍ਹਿਆਂ ਦੇ ਪ੍ਰਸ਼ਾਸਨ ਜਾਂ ਪ੍ਰਸ਼ਾਸਨਿਕ ਅਧਿਕਾਰੀ ਤੁਹਾਡੇ ਹੀ ਹੁਕਮਾਂ ਦੀ ਹੁਕਮ ਅਦੂਲੀ ਕਰਦੇ ਆਏ ਨੇ। ਉਮੀਦ ਕਰਾਂਗੇ ਕਿ ਹੁਣ ਹੁਕਮਾਂ ਦੀ ਹੁਕਮ ਅਦੂਲੀ ਨਹੀਂ ਹੋਏਗੀ। ਤੁਸੀਂ ਦੇਖ ਰਹੇ ਹੋ The Khabarsaar, ਮੈਂ ਹਾਂ ਤੁਹਾਡੇ ਨਾਲ thakur amandeep singh. ਇਸ ਬਾਰੇ ਗੱਲਬਾਤ ਕਰਾਂਗੇ, ਸਾਡੇ ਨਾਲ ਅੱਜ ਮੌਜੂਦ ਨੇ CRO Punjab ਦੇ ਪ੍ਰਧਾਨ Pankaj Sood.
ਕਹਿੰਦੇ ਨੇ ਜੇਕਰ ਭ੍ਰਿਸ਼ਟਾਚਾਰ ਦੀਆਂ ਜੜ੍ਹਾਂ ਬਹੁਤ ਗਹਿਰੀਆਂ ਨੇ ਤਾਂ Pankaj Sood ਹੋਰੀਂ ਵੀ ਭ੍ਰਿਸ਼ਟਾਚਾਰ ਨੂੰ ਜੜ੍ਹੋਂ ਪੁੱਟਣ ਦੇ ਵਿੱਚ ਬੜੇ ਮਾਹਰ ਨੇ। ਸਾਡੇ ਨਾਲ ਮੌਜੂਦ ਨੇ Pankaj Sood. ਸੂਦ ਸਾਹਿਬ, ਬਹੁਤ ਸਵਾਗਤ ਹੈ।
ਧੰਨਵਾਦ ਜੀ ਠਾਕੁਰ ਜੀ ਤੁਹਾਡਾ, ਤੁਸੀਂ ਮੈਨੂੰ ਬੁਲਾਇਆ ਅੱਜ। ਔਰ ਸੀਐਮ ਸਾਹਿਬ ਨੇ ਜਿਹੜੀ ਅੱਜ ਪ੍ਰੈਸ ਕਾਨਫਰੰਸ ਕੱਲ੍ਹ ਕੀਤੀ ਆ, ਸੌਰੀ, ਉਹਦੇ ਵਿੱਚ
ਉਸ ਦਾ ਉਸ ਦੇ ਉੱਤੇ ਫਸਟ ਰਿਐਕਸ਼ਨ ਤੁਹਾਡਾ ਕੀ ਹੈ? ਮੈਂ ਤਾਂ ਦੋ ਮੈਂ ਦੋ ਪੁਆਇੰਟ ਖਾਸ ਕਰਕੇ ਸੁਣਾਏ ਆ।
ਦੇਖੋ ਜੀ, ਹਾਂਜੀ ਹਾਂਜੀ ਜੀ,
ਇੱਕ ਤਾਂ ਦਸ ਹਜ਼ਾਰ ਜਿਹੜੇ ਤੈਨਾਤ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਤਬਾਦਲੇ, ਤੇ ਦੂਜੀ ਗੱਲ ਬਈ ਕਈ ਪੁਲਿਸ ਮੁਲਾਜ਼ਮਾਂ ਦੀ ਗੰਢ ਧੁੱਪ ਵੀ ਹੈ।
ਦੇਖੋ ਜੀ, ਇਹ ਤਾਂ ਬਹੁਤ ਸਵਾਗਤਯੋਗ ਕਦਮ ਹੈ। ਮੈਂ ਕਿਸੇ ਵੀ ਪਾਰਟੀ ਨੂੰ ਬਿਲੋਂਗ ਕਰਦਾ ਵਾਂ, ਪਰ as a Consumer Rights Organisation Punjab ਪ੍ਰਧਾਨ, ਸਾਡੇ ਐਨਜੀਓ ਦੇ ਵਿੱਚ ਹਰ ਪਾਰਟੀ ਦੇ ਵਰਕਰ ਸਾਡੇ ਮੈਂਬਰਸ ਹੈਗੇ, ਅਹੁਦੇਦਾਰ ਹੈਗੇ ਆ, ਔਰ ਅਸੀਂ ਐਪਰੀਸ਼ੀਏਟ ਕਰਦੇ ਹਾਂ।
ਜੀ
ਮੈਂ ਖੁਦ ਐਜ਼ ਏ ਪੰਜਾਬ ਪ੍ਰਧਾਨ ਐਪਰੀਸ਼ੀਏਟ ਕਰਦਾ ਵੀ ਸੀਐਮ ਸਾਹਿਬ ਨੇ ਅੱਜ ਬਹੁਤ ਵਧੀਆ ਕਦਮ ਚੁੱਕਿਆ, ਜਿਹੜਾ ਦਸ ਹਜ਼ਾਰ ਨਵੀਂ ਭਰਤੀ ਬੱਚਿਆਂ ਦੀ ਕਰਨ ਦੀ ਅੱਜ ਉਹਨਾਂ ਨੇ ਐਲਾਨ ਕੀਤਾ। ਪਰ ਇਹਦੇ ਵਿੱਚ ਇੱਕ ਗੱਲ ਹੋਰ ਵੀ ਹੈ, ਜਿਹੜਾ ਉਹ ਦਸ ਹਜ਼ਾਰ ਕਹਿੰਦੇ ਮੁਲਾਜ਼ਮ ਜਿਹਦੀ ਟਰਾਂਸਫਰ ਹੋ ਰਹੀ ਹੈ, ਜੇ ਤੁਸੀਂ ਸ਼ਾਰਟ ਲਿਸਟ ਆਲਰੇਡੀ ਕਰ ਚੁੱਕੇ ਹੋ ਭ੍ਰਿਸ਼ਟਾਚਾਰੀ ਹੈ, ਇੱਕ ਮੱਛੀ ਸਾਰੇ ਤਲਾਬ ਨੂੰ ਗੰਦਾ ਕਰਦੀ ਹੈ, ਜਿੱਥੇ ਉਹਨਾਂ ਨੂੰ ਭੇਜਣਗੇ ਉੱਥੇ ਜਾ ਕੇ ਵੀ ਉਹ ਗੰਦ ਪਾਉਣਗੇ। ਇਹ ਤੋਂ ਬੈਟਰ ਉਹਨਾਂ ਨੂੰ ਹੁਣੇ ਘਰ ਭੇਜ ਦਿਓ, ਤਾਂ ਕਿ ਉਹਨਾਂ ਨੂੰ ਤੁਸੀਂ ਟਰਾਈ ਨਾ ਕਰੋ ਕਿ ਵੀ ਉਹ ਹੋਰ ਜ਼ਿਲ੍ਹੇ 'ਚ ਜਾਂ ਹੋਰ ਡਿਵੀਜ਼ਨ ਜਾ ਕੇ ਗੰਦ ਪਾਉਣ, ਠੀਕ ਹੈ? ਕਿਉਂਕਿ ਜਿਹਨੂੰ ਇੱਕ ਵਾਰੀ ਆਦਤ ਪੈ ਗਈ, ਇੱਕ ਬਹੁਤ ਸਿਆਣੇ ਬੰਦੇ ਨੇ ਮੈਨੂੰ ਇੱਕ ਵਾਰੀ ਇੱਕ ਗੱਲ ਸੁਣਾਈ ਸੀ ਵੀ ਇੱਕ ਭ੍ਰਿਸ਼ਟਾਚਾਰੀ ਨੂੰ ਕਹਿੰਦੇ ਸਜ਼ਾ ਦੇ ਦਿਓ, ਕਹਿੰਦੇ ਇਹਨੂੰ ਸਮੁੰਦਰ ਦੇ ਕੰਢੇ ਬਹਾ ਦਿਓ ਵੀ ਤੂੰ ਲਹਿਰਾਂ ਗਿਣ, ਤੇਰੀ ਇਹੀ ਡਿਊਟੀ ਹੈ, ਇਹਦੀ ਤਨਖਾਹ ਦੇਣੀ ਹੈ ਤੈਨੂੰ।
ਜੀ ਹੂੰ
ਪੰਦਰਾਂ ਕੁ ਦਿਨ ਬੀਤੇ, ਉਹ ਆਉਣ ਵਾਲੇ ਪਾਣੀ ਦੇ ਜਹਾਜ਼ਾਂ ਤੋਂ ਪੈਸੇ ਲੈਣ ਲੱਗ ਪਿਆ। ਉਹ ਕਹਿੰਦਾ ਭਾਈ ਤੂੰ ਇਹ ਤੋਂ ਪੈਸੇ ਕਿਉਂ ਲੈ ਰਿਹਾ? ਕਹਿੰਦਾ ਜੀ ਮੈਂ ਲਹਿਰਾਂ ਕਹਿੰਦਾ, ਜਹਾਜ਼ ਲਿਆ ਕੇ ਕਹਿੰਦਾ ਜੀ ਲਹਿਰਾਂ ਖਰਾਬ ਕਰ ਦਿੰਦੇ, ਮੈਂ ਤਾਂ ਇਹਨਾਂ ਤੋਂ ਪੈਸੇ ਲੈ ਰਿਹਾ। ਇਸ ਲਈ ਜਿਹਨੇ ਭ੍ਰਿਸ਼ਟਾਚਾਰ ਕਰਨਾ ਹੈ ਉਹਨੂੰ ਡਿਵੀਜ਼ਨ ਛੱਡ ਕੇ ਤੁਸੀਂ ਅੰਡਮਾਨ ਨਿਕੋਬਾਰ ਕਾਲੇ ਪਾਣੀ ਦੀ ਸਜ਼ਾ ਭੇਜ ਦਿਓ, ਜਿੱਥੇ ਮਰਜ਼ੀ ਭੇਜ ਦਿਓ, ਉਹਨੇ ਰਿਸ਼ਵਤ ਲੈਣੀ ਲੈਣੀ ਹੈ, ਕਿਉਂਕਿ ਯਾਰ ਨਸ਼ਾ ਤਸਕਰਾਂ ਦੇ ਨਾਲ ਜਿਹੜੇ ਜੁੜੇ ਹੋਏ ਆ ਉਹਨਾਂ ਨੇ ਜੁੜੇ ਹੀ ਰਹਿਣਾ।
ਹੂੰ
ਔਰ ਇਹ ਜਿਹੜੀ ਭ੍ਰਿਸ਼ਟਾਚਾਰ ਦੀ ਜੜ੍ਹ ਹੈ, ਕਿਤੇ ਤੁਹਾਡੀ ਗੱਲ ਬਿਲਕੁਲ ਸਹੀ ਹੈ, ਕਿਤੇ ਸੀਐਮ ਸਾਹਿਬ ਨੇ ਐਡਾ ਵਧੀਆ ਫੈਸਲਾ ਲਿਆ ਕਿ ਵੀ ਕਿਤੇ ਆਪਦੀ ਪਾਰਟੀ, ਆਪਦੀ ਸਰਕਾਰ 'ਚ ਜਾਂ ਆਪਦੇ ਥੱਲੇ ਵਾਲੇ ਜਿਹੜੇ ਉਹਨਾਂ ਦੇ ਨਾਲ ਜੁੜੇ ਹੋਏ ਬੰਦੇ ਆ ਉਹਨਾਂ ਚੋਂ ਇਕੱਲੇ ਨਾ ਰਹਿ ਜਾਣ, ਕਿਉਂਕਿ ਜਿਹੜਾ ਅੱਜ ਦਾ ਸਮਾਂ ਹੈ ਭ੍ਰਿਸ਼ਟਾਚਾਰ ਦੀਆਂ ਜੜ੍ਹਾਂ ਬਹੁਤ ਡੂੰਘੀਆਂ ਨੇ।
ਹੂੰ ਹੂੰ ਅੱਛਾ, ਮੋਗੇ ਵਿੱਚ ਵੀ ਮੈਂ ਸੁਣਿਆ ਭ੍ਰਿਸ਼ਟਾਚਾਰ ਨੇ ਕਈ ਮੋਘੇ ਕੀਤੇ ਨੇ।
ਬਿਲਕੁਲ ਜੀ, Moga, ਮੋਗੇ ਦਾ ਨਾਮ Moga ਰੱਖ ਦੇਣਾ ਚਾਹੀਦਾ ਹੁਣ ਤਾਂ, ਕਿਉਂਕਿ ਐਡੇ ਵੱਡੇ ਵੱਡੇ ਮੋਘੇ ਆ ਜੀ ਉੱਥੇ।
ਹੂੰ
ਮੈਂ ਇਲੈਕਸ਼ਨ ਦੌਰਾਨ ਵੀ ਦਸ ਕੁਐਸਚਨ ਪੁੱਛੇ ਸੀ ਸਾਡੇ ਮੌਜੂਦਾ ਐਮਐਲਏ ਸਾਹਿਬ ਨੂੰ ਭ੍ਰਿਸ਼ਟਾਚਾਰ ਦੇ।
ਲੋਕ ਸਭਾ ਇਲੈਕਸ਼ਨ ਦੌਰਾਨ।
ਬਿਲਕੁਲ ਬਿਲਕੁਲ ਜੀ, ਤੇ ਹਲੇ ਤੇ ਉਹਦੇ ਜਵਾਬ ਤਾਂ ਆਏ ਨਹੀਂ, ਪਰ ਕਾਫੀ ਮੁੱਦੇ ਹੈਗੇ ਆ ਜੀ।
ਹੂੰ
ਜਿਵੇਂ ਪਿੱਛੇ ਜੇ ਸਾਡੇ ਇੱਕ ਗਰੁੱਪ, ਸਾਡੇ ਮੁੰਡੇ ਕੁਝ ਕੰਮ ਕਰਦੇ ਆ, ਜਿਵੇਂ ਸਾਡੇ ਐਨਜੀਓਜ਼ ਦੇ ਵਿੱਚ ਅਸੀਂ ਲੱਭਦੇ ਰਹਿੰਦੇ ਆ, ਗਰੀਬ ਬਸਤੀਆਂ 'ਚ ਅਸੀਂ ਕੈਂਪ ਲਾਉਂਦੇ ਆ ਜਾਂ ਮੈਡੀਕਲ ਕੈਂਪ ਲਾਉਂਦੇ ਆ, ਫਿਰ ਲੋਕ ਸਾਡੇ ਨਾਲ ਉੱਥੇ ਜੁੜ ਜਾਂਦੇ ਆ, ਫਿਰ ਕੋਈ ਉੱਥੇ ਨਸ਼ਾ ਤਸਕਰ ਵਗੈਰਾ ਸਾਡੇ ਸਾਨੂੰ ਪਤਾ ਲੱਗਦਾ ਰਹਿੰਦਾ, ਅਸੀਂ ਪੁਲਿਸ ਨੂੰ ਇਨਫੋਰਮ ਕਰ ਦਿੰਦੇ ਹਾਂ। ਲਗਾਤਾਰ ਚਾਰ ਪੰਜ ਸਾਲ ਤੋਂ ਲਗਾਤਾਰ ਇਵੇਂ ਚੱਲ ਰਿਹਾ, ਠੀਕ ਹੈ।
ਜੀ
ਪਰ ਕੁਝ ਉਹੀ ਨਸ਼ਾ ਨਸ਼ਾ ਤਸਕਰ ਕੁਝ ਸਮਾਜ ਦੇ ਬੁੱਧੀਜੀਵੀਆਂ ਨੂੰ ਮਿਲ ਕੇ ਜਿਹੜੇ ਸਾਡੇ ਬੰਦੇ ਉਹਨਾਂ ਨੂੰ ਚੁਕਵਾਉਂਦੇ ਆ, ਉਹਨਾਂ ਦੇ ਖਿਲਾਫ ਵੀ ਕੰਪਲੇਂਟਾਂ ਕਰਦੇ ਆ, ਉਹਨਾਂ ਨੂੰ ਚੁਕਵਾਉਣ ਦੀ ਵੀ ਕੋਸ਼ਿਸ਼ ਕਰਦੇ ਆ।
ਹੂੰ ਹੂੰ ਹੂੰ
ਮਤਲਬ ਇਸ ਲੈਵਲ ਤੱਕ ਇੰਨਾ ਡੂੰਘਾ ਭ੍ਰਿਸ਼ਟਾਚਾਰ ਹੈ, ਠੀਕ ਹੈ।
ਹੂੰ
ਇਸ ਦੇ ਇਲਾਵਾ ਵੀ ਬਹੁਤ ਸਾਰੇ ਡਿਪਾਰਟਮੈਂਟ ਹੈ, ਤੁਸੀਂ ਰੈਵਨਿਊ ਚਲੇ ਜਾਓ, ਤੁਸੀਂ ਕਾਰਪੋਰੇਸ਼ਨ ਚਲੇ ਜਾਓ।
ਹੂੰ
ਆ ਪਿੱਛੇ ਜੇ ਇੱਕ ਮੈਂ ਕੰਪਲੇਂਟ ਕੀਤੀ ਆ, ਨੌ ਮਹੀਨੇ ਹੋ ਗਏ ਜੀ, ਉਹ ਕੰਪਲੇਂਟ ਹੈਗੀ ਹੈ, ਇੱਕ ਸਕੂਲ ਆ ਬਹੁਤ ਵੱਡਾ, ਉੱਥੇ ਨਾਮੀ ਲੋਕਾਂ ਦੇ ਬੱਚੇ ਪੜ੍ਹਦੇ ਨੇ, ਉਹਨਾਂ ਨੇ ਜੰਗਲਾਤ ਮਹਿਕਮੇ ਦੀ ਜ਼ਮੀਨ ਨਹਿਰੀ ਵਿਭਾਗ ਦਾ ਸੂਆ, ਉਹ ਤੇ ਕਬਜ਼ਾ ਕਰ ਲਿਆ ਜੀ।
ਜੀ ਜੀ ਜੀ
ਕਬਜ਼ਾ ਕਰਕੇ ਪਹਿਲਾਂ ਤਾਂ ਉਹਨਾਂ ਨੇ ਇੰਟਰਲੋਕਿੰਗ ਟਾਈਲਾਂ ਲਾਈਆਂ, ਹੁਣ ਉਹ ਪੱਕੇ ਫਰਸ਼ ਬਣਾਈ ਜਾਂਦੇ ਆ।
ਹੂੰ
ਔਰ ਆਲਰੇਡੀ ਨੌਂ ਮਹੀਨੇ ਪਹਿਲਾਂ ਸ਼ਿਕਾਇਤਾਂ ਸੀਐਮ ਹਾਊਸ ਤੋਂ ਸ਼ਿਕਾਇਤ ਉਹਦਾ ਉਤਾਰਾ ਮੈਨੂੰ ਆ ਗਿਆ, ਡੀਸੀ ਆਫਿਸ, ਐਸਐਸਪੀ ਆਫਿਸ ਮੋਗੇ ਆ ਗਿਆ, ਪਰ ਹਲੇ ਤਾਈਂ ਮੋਗੇ ਦੇ ਕਿਸੇ ਦਾ ਉਤਾਰਾ ਨਹੀਂ ਆਇਆ, ਨਾ ਮੈਨੂੰ ਕੋਈ ਚਿੱਠੀ ਪੱਤਰ ਆਇਆ ਮੋਗੇ ਵਾਲਿਆਂ ਦਾ ਵੀ ਭਾਈ ਸਾਹਿਬ ਤੁਹਾਡੀ ਉੱਪਰੋਂ ਸ਼ਿਕਾਇਤ ਆਈ ਹੈ ਸੀਐਮ ਸਾਹਿਬ ਦੇ ਆਫਿਸ ਤੋਂ, ਵੀ ਤਾਂ ਤੁਸੀਂ ਸਾਡੇ ਕੋਲ ਆਓ, ਸਾਨੂੰ ਬਿਆਨ ਦਿਓ ਜਾਂ ਅਸੀਂ ਉਹ ਜਗ੍ਹਾ ਵੇਖੀਏ।
ਜੀ ਹੂੰ
ਇਹਦੇ ਵਿੱਚ ਕੀ ਕਰਦੇ ਪਏ ਆ, ਜਦੋਂ ਮੈਂ ਥੋੜੀ ਡੂੰਘਾਈ 'ਚ ਗਿਆ, ਜੰਗਲਾਤ ਵਾਲੇ ਕਹਿੰਦੇ ਜੀ ਨਹਿਰੀ ਵਿਭਾਗ ਦਾ ਕੰਮ ਹੈ, ਨਹਿਰੀ ਵਿਭਾਗ ਕੋਲ, ਨਹਿਰੀ ਵਾਲੇ ਕਹਿੰਦੇ ਜੀ ਇਹ ਕਾਰਪੋਰੇਸ਼ਨ ਕੋਲ ਕੰਮ ਹੈ, ਕਾਰਪੋਰੇਸ਼ਨ ਵਾਲੇ ਕਹਿੰਦੇ ਜੀ ਰੈਵਨਿਊ ਕੋਲ ਕੰਮ ਹੈ, ਰੈਵਨਿਊ ਵਾਲੇ ਕਹਿੰਦੇ ਜੀ ਇਹ ਮੋਗੇ ਦਾ ਨਹੀਂ ਜੀ, ਇਹ ਲੰਡੇਕਿਆਂ ਦਾ ਕੰਮ ਹੈ ਜੀ, ਕਨਾਲ ਪਿੰਡ ਹੈਗਾ ਵੀ ਉਹਦੀ ਪ੍ਰਾਪਰਟੀ ਪੈਂਦਾ।
ਜੀ ਹੂੰ ਹੂੰ
ਮਤਲਬ ਉਹ ਪਿਛਲੇ ਅੱਠ ਨੌਂ ਮਹੀਨਿਆਂ ਤੋਂ ਗੋਲ ਗੋਲ ਐਂ ਘੁਮਾਈ ਜਾਂਦਾ, ਮੈਨੂੰ ਨਹੀਂ ਘੁਮਾ ਰਿਹਾ, ਉਹ ਸੀਐਮ ਨੂੰ ਘੁਮਾ ਰਿਹਾ।
ਪੱਲਾ ਝਾੜੀ ਜਾਂਦੇ ਆ।
ਪੱਲਾ ਝਾੜਨ ਵਾਲੀ ਗੱਲ ਆ, ਜੋ ਸੀਐਮ ਦੇ ਹਾਊਸ, ਜੇ ਸੀਐਮ ਦੇ ਆਫੀਸਰਸ ਨੇ ਉਹ ਮੇਰੀ ਮੇਲਾਂ ਪੜ੍ਹ ਕੇ ਇਹਨਾਂ ਨੂੰ ਵਾਪਸ ਭੇਜੀਆਂ, ਇਹਦਾ ਮਤਲਬ ਉਹਨਾਂ ਨੂੰ ਕੁਝ ਲੱਗਿਆ ਹੋਣਾ ਤਾਂ ਹੀ ਉਹ ਵਾਪਸ ਭੇਜੀਆਂ।
ਹੂੰ ਕਿ ਹੂੰ ਹੂੰ ਹੂੰ
ਕਿਤੇ ਅਫਸਰ ਅਨਪੜ੍ਹ ਥੋੜ੍ਹੀ ਬੈਠੇ ਆ, ਜਿਹੜੇ ਆਈਐਸ ਸੀਨੀਅਰ ਬੈਠੇ ਆ ਉਹ ਅਨਪੜ੍ਹ ਥੋੜ੍ਹੀ ਆ। ਜੇ ਉਹਨਾਂ ਨੇ ਮੈਂ ਜਿਹੜੀ ਮੇਲ ਕਰ ਰਿਹਾ ਪੜ੍ਹ ਕੇ ਇਹਨਾਂ ਨੂੰ ਜਵਾਬ ਲਈ ਭੇਜਿਆ, ਪਰ ਇਹਨਾਂ ਵੱਲੋਂ ਕੋਈ ਨਹੀਂ।
ਹੂੰ
ਪਿੱਛੇ ਹੁਣ ਇਲੈਕਸ਼ਨ ਦੌਰਾਨ ਹੀ ਕੀ ਕੰਮ ਸ਼ੁਰੂ ਕੀਤਾ, ਗਲੀਆਂ ਨਾਲੀਆਂ ਦੇ ਵਿੱਚ, ਨਾਲੀਆਂ ਸ਼ਹਿਰ ਦੀਆਂ ਨਾਲੀਆਂ 'ਚ ਇਹਨਾਂ ਨੇ ਪਾਈਪਾਂ ਵਿਛਾਉਣੀਆਂ ਸ਼ੁਰੂ ਕਰਤੀਆਂ।
ਚੰਗੀ ਗੱਲ ਹੈ ਜੀ।
ਹਾਂ, ਬਹੁਤ ਸੋਹਣੀ ਗੱਲ ਹੈ ਜੀ, ਪਰ ਮਾੜੀ ਗੱਲ ਉਹ 'ਚ ਇਹ ਹੈ ਕਿ ਵੀ ਉਹ ਪਾਈਪਾਂ ਗਲੀ ਪਹਿਲਾਂ ਹੀ ਨਾਲੀਆਂ ਪੱਟ ਕੇ ਨਹੀਂ, ਉਹ ਪਾਈਪਾਂ ਨਾਲੀਆਂ ਦੇ ਉੱਤੇ ਐਂ ਰੱਖ ਕੇ ਉਹਦੇ ਸੀਮੈਂਟ ਬਜਰੀ ਪਾ ਕੇ ਬੰਦ ਕਰਤੀਆਂ।
ਅੱਛਾ,
ਮੈਂ ਪ੍ਰੋਪਰ ਵੀਡੀਓ ਬਣਾ ਕੇ ਮੈਂ ਤੁਹਾਨੂੰ ਵੀ ਦਊਂਗਾ, ਤੁਸੀਂ ਚੈਨਲ ਤੇ ਵੀਡੀਓ ਚਲਾਇਓ ਵੀ ਜ਼ਰੂਰ।
ਤੇ ਕੁਆਲਿਟੀ?
ਹੈ ਕੁਆਲਿਟੀ ਦਾ ਆਈਐਸਆਈ ਮਾਰਕ ਤਾਂ ਸੀਗਾ ਨਹੀਂ ਜੀ, ਉਹ ਉਹ ਵੀਡੀਓ ਦੇ ਵਿੱਚ ਹੀ ਹੈ ਜੀ।
ਅੱਛਾ, ਓਕੇ,
ਮੌਕੇ ਤੇ ਜਦੋਂ ਮੌਜੂਦਾ ਅਫਸਰਾਂ ਨੂੰ ਮੈਂ ਇਲੈਕਸ਼ਨ ਟਾਈਮ ਸੀਗਾ, ਮੈਂ ਕਿਹਾ ਜੀ ਇਹ ਕੰਮ ਹੋ ਰਿਹਾ ਐਂਡ ਤੁਸੀਂ ਪਲੀਜ਼ ਇਹਨੂੰ ਉਹ ਕਰੋ, ਪਰ ਕਿਸੇ ਦਾ ਕੋਈ ਹਲੇ ਤੱਕ ਮੈਨੂੰ ਜਵਾਬ ਨਹੀਂ ਆਇਆ। ਇਸ ਗੱਲ ਨੂੰ ਹੁਣ ਇਲੈਕਸ਼ਨ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਇਹ ਗੱਲ ਹੋ ਚੁੱਕੀ ਹੈ, ਇਲੈਕਸ਼ਨ ਉਦੋਂ ਸ਼ੁਰੂ ਸੀਗੇ, ਠੀਕ ਹੈ, ਔਰ ਹਲੇ ਤਾਈਂ ਮੈਨੂੰ ਉਸ ਚੀਜ਼ ਦਾ ਕੋਈ ਜਵਾਬ ਨਹੀਂ ਆਇਆ, ਬਿਲਕੁਲ ਜਵਾਬ ਨਹੀਂ ਆਇਆ।
ਨਹੀਂ ਆਇਆ।
ਕਿਉਂਕਿ ਜਿਹੜਾ ਵਿਸਲ ਬਲੋਅਰ ਆ ਉਹਨੂੰ ਘੱਟੋ ਘੱਟ ਤੁਸੀਂ ਦੱਸੋ ਅਸੀਂ ਕੀ ਐਕਸ਼ਨ ਲੈ ਰਹੇ ਹਾਂ।
ਹੂੰ
ਕਿਸੇ ਨੇ ਕੋਈ ਐਕਸ਼ਨ ਨਹੀਂ ਲਿਆ, ਉਵੇਂ ਹੀ ਸਾਰੇ ਜ਼ਿਲ੍ਹੇ ਸ਼ਹਿਰ ਦੇ ਵਿੱਚ ਠੇਕੇਦਾਰ ਉਹੀ ਕੰਮ ਕਰੀ ਜਾਂਦੇ ਆ।
ਹੂੰ
ਹੁਣ ਤੁਸੀਂ ਇਹ ਦੇਖੋ, ਪਾਈਪ ਵਿਛਾਉਂਦੇ ਪਏ ਆ, ਇੱਕ ਪਾਈਪ ਦੇ ਵਿੱਚ ਪੰਜ ਪੰਜ ਛੇ ਇੰਚ ਦਾ ਫਰਕ ਪਾਤਾ ਜੀ, ਛੇ ਇੰਚ ਦੀ ਥਾਂ ਤੇ ਸਿੱਧਾ ਉਹਨੂੰ ਹੌਦੀ ਨਹੀਂ ਬਣਾਉਂਦੇ, ਉਹਦੇ ਪੱਥਰ ਰੱਖ ਦਿੰਦੇ ਆ, ਪੱਥਰ ਰੱਖਤਾ ਤੇ ਜਦੋਂ ਉਹਨਾਂ ਨੇ ਫੀਤਾ ਮਾਰਨਾ ਤੇ ਲੱਖਾਂ ਇੰਚ ਦੀ ਹੇਰਾਫੇਰੀ ਹੋ ਜਾਣੀ ਆ।
ਜੀ ਹੂੰ
ਇਹ ਭ੍ਰਿਸ਼ਟਾਚਾਰ ਨਹੀਂਗਾ, ਸਾਰੇ ਇਨਵੋਲਵ ਨੇ।
ਹੂੰ
ਇਸ ਲਈ ਮੈਂ ਕਹਿੰਦਾ ਵੀ ਸੀਐਮ ਸਾਹਿਬ ਕਿਤੇ ਇਕੱਲੇ ਨਾ ਰਹਿ ਜਾਓ ਭ੍ਰਿਸ਼ਟਾਚਾਰ ਦੀ ਜੰਗ 'ਚ, ਕਿਉਂਕਿ ਜਿਹੜੇ ਥੱਲੇ ਵਾਲੇ ਆ ਜਦੋਂ ਉਹਨਾਂ ਨੇ ਕੰਮ ਨਹੀਂ ਕਰਨਾ, ਠੀਕ ਹੈ ਨਾ।
ਹੂੰ
ਫੇਰ ਇਵੇਂ ਹੀ ਪਿੱਛੇ ਜੇ ਇੱਕ ਹੋਰ ਰੌਲਾ ਪਿਆ ਆ, ਇੱਕ ਮੋਗੇ ਦੇ ਪਟਵਾਰੀ ਦੇ ਪਰਚਾ ਹੋਇਆ, ਕਹਿੰਦੇ ਜੀ ਪਟਵਾਰੀ ਨੇ ਸਰਕਾਰੀ ਖਜ਼ਾਨੇ ਦਾ ਦੁਰਉਪਯੋਗ ਕੀਤਾ।
ਹੂੰ ਹੂੰ
ਭਾਈ ਸਾਹਿਬ ਜੇ ਕਿਸੇ ਅਕਾਊਂਟ 'ਚ, ਉਹ ਦਿਲਖੁਸ਼ ਕੁਮਾਰੀ ਹੈ ਕੁੜੀ, ਉਹਦੇ ਅਕਾਊਂਟ 'ਚ ਪੇਮੈਂਟ ਗਈ ਹੈ, ਜੇ ਉਹਦੇ ਅਕਾਊਂਟ 'ਚ ਪੇਮੈਂਟ ਗਈ ਹੈ, ਬਾਰਾਂ ਅਫਸਰਾਂ ਦੇ ਸਾਈਨ ਹੁੰਦੇ ਆ।
ਜੀ ਹੂੰ ਮਾਮਲਾ ਮਾਮਲਾ ਕੀ ਸੀ?
ਉਹ ਮੈਂ ਦੱਸਦਾ ਜੀ, ਉਹ ਹਾਈਵੇ ਸੱਤ ਸੌ ਚੁਰੰਜਾ ਜੀ, ਧਰਮਕੋਟ ਚੋਂ ਨਿਕਲ ਰਿਹਾ, ਉਹਦੇ ਹੀ ਪੇਮੈਂਟਾਂ ਦਾ ਰੌਲਾ ਸੀਗਾ ਕਿ ਵੀ ਪਟਵਾਰੀ ਨੇ ਜਾਲੀ ਕਾਗਜ਼ ਤਿਆਰ ਕਰਕੇ ਕਿਸੇ ਆਪਦੇ ਥੱਲੜੇ ਬੰਦੇ ਦੀ ਗਰਲਫ੍ਰੈਂਡ ਸੀ ਦਿਲਖੁਸ਼ ਕੁਮਾਰੀ, ਉਹਦੇ ਅਕਾਊਂਟ 'ਚ ਪੈਸੇ ਪਾਤੇ, ਠੀਕ ਹੈ।
ਜੀ ਜੀ ਠੀਕ ਹੈ।
ਚਲੋ ਰੌਲਾ ਪੈ ਗਿਆ, ਉੱਥੋਂ ਦੇ ਕਾਲਾ ਸਾਰਜ ਨਾਂ ਦਾ ਮੁੰਡਾ ਸਮਾਜ ਸੇਵੀ ਹੈ, ਵਿਸਲ ਬਲੋਰ, ਉਹਨੇ ਰੌਲਾ ਪਾਤਾ, ਇਹਨਾਂ ਨੇ ਚੁਕਾ ਕੇ ਉਹਦੀ ਲੱਤਾਂ ਬਾਹਾਂ ਭਨਾਤੀਆਂ, ਉਹਨੂੰ ਵਿਚਾਰੇ ਨੂੰ ਤੀਹ ਦਿਨ ਜੇਲ੍ਹ ਵੀ ਰੱਖਿਆ।
ਸਰਕਾਰ ਸੀਗੀ, ਧੱਕਾ ਹੋ ਗਿਆ ਉਹਦੇ ਨਾਲ, ਚਲੋ ਕੋਈ ਗੱਲ ਨਹੀਂ।
ਕਿਹੜੀ ਸਰਕਾਰ ਸੀ?
ਆ ਮੌਜੂਦਾ ਸਰਕਾਰ ਜੀ, ਲੇਟੈਸਟ ਹੀ ਹੈ।
ਕੱਟੜੇ ਮਾਨ ਦੀ?
ਹਾਂ ਹਾਂ, ਹੁਣੇ ਹੁਣੇ ਹੁਣੇ। ਐਂਡ ਉਸ ਤੋਂ ਬਾਅਦ ਚਲੋ ਉਹ ਕਾਲੇ ਸਾਰੇ ਨੇ ਇਹਨਾਂ ਰੌਲਾ ਪਾਇਆ ਨੇ, ਚਿੱਠੀਆਂ ਪਾਈਆਂ, ਚਲੋ ਇਹਨਾਂ ਨੂੰ ਮੱਲੋ ਮੱਲੀ ਉੱਤੇ ਐਕਸ਼ਨ ਲੈਣਾ ਪਿਆ ਉਸ ਗੱਲ ਦੇ ਉੱਪਰ। ਹੁਣ ਇਹਦੇ 'ਚ ਇੱਕ ਗੱਲ ਦੱਸੋ, ਜਿੱਥੇ ਬਾਰਾਂ ਬੰਦਿਆਂ ਦੇ ਸਾਈਨ ਹੋਣੇ ਆ, ਫਿਰ ਕੱਲਾ ਪਟਵਾਰੀ ਦੋਸ਼ੀ ਕਿਉਂ ਆ?
ਬਿਲਕੁਲ।
ਉਹ ਨਾਲ ਬਾਰਾਂ ਅਫਸਰ ਦੋਸ਼ੀ ਕਿਉਂ ਨਹੀਂ ਗਏ ਜਿਨ੍ਹਾਂ ਦੇ ਨਾਲ ਸਾਈਨ ਹੋਏ ਆ?
ਔਰ ਜਿਨ੍ਹਾਂ ਦੇ ਸਾਈਨ ਹੋਏ ਨੇ, ਕੀ ਉਹਨਾਂ ਦੇ ਵਿੱਚੋਂ ਸਭ ਤੋਂ ਹੇਠਲੇ ਪੱਧਰ ਦਾ ਪਟਵਾਰੀ ਹੈ?
ਮੈਂ ਹਾਂਜੀ, ਉਹਦੇ 'ਚ ਮੈਂ ਦੱਸਦਾ ਜੀ, ਉਹਦੇ 'ਚ ਇੱਕ ਉਹਦੇ 'ਚ ਇੱਕ ਚੀਜ਼ ਹੋਰ ਹੈ।
ਫਿਰ ਤਾਂ ਹੀ ਸ਼ਾਇਦ ਉਸ ਦੀ ਗਲਤੀ ਸ਼ਾਇਦ ਇਹੀ ਨਾ ਹੋਵੇ।
ਪਟਵਾਰੀ ਦੇ ਪਰਚਾ ਕੀ ਹੋਇਆ? ਇੱਕ ਹੁਣ ਰਿਟਾਇਰਡ ਹੋ ਗਏ ਗੁਰਮੀਤ ਸਿੰਘ ਤਹਿਸੀਲਦਾਰ ਸੀਗੇ, ਕਹਿੰਦੇ ਜੀ ਉਹਨਾਂ ਦੇ ਜਾਲੀ ਸਾਈਨ ਹੋਏ ਆ।
ਜੀ। ਹੂੰ
ਜਦੋਂ ਜਾਂਚ ਹੋਈ ਸਿਗਨੇਚਰ ਦੀ, ਉਹ ਸਾਈਨ ਜਾਲੀ ਨਿਕਲਿਆ।
ਹੂੰ
ਉਹ ਜਾਲੀ ਸਾਈਨਾਂ ਤੇ, ਹਾਂ ਵੀ ਇਹਨਾਂ ਨੇ ਜਾਲੀ ਸਾਈਨ ਕਰਾਇਆ, ਉਹ ਤੇ ਪਰਚਾ ਹੋ ਗਿਆ, ਪਰ ਕਿਸੇ ਨੇ ਚੈੱਕ ਕੀਤਾ ਕਿ ਵੀ ਉਹ ਜਾਲੀ ਸਾਈਨਾਂ ਦੀ ਰਾਈਟਿੰਗ ਇਹਨਾਂ ਬਾਰਾਂ ਚੋਂ ਕਿਹੜੇ ਅਫਸਰਾਂ ਨਾਲ ਮਿਲਦੀ ਹੈ?
ਹੂੰ
ਉਹ ਕਿਸੇ ਨੇ ਚੈੱਕ ਨਹੀਂ ਕੀਤਾ। ਫਿਰ ਉਹ ਦਿਲਕੁਸ਼ ਕੁਮਾਰੀ ਹੈ, Moga ਜੀਟੀ ਰੋਡ ਤੇ, ਉਹ ਕੈਪੀਟਲ ਬੈਂਕ ਚੋਂ ਦੀ ਪੇਮੈਂਟ, ਉਹ ਪੇਮੈਂਟ ਕਿਸੇ ਧਰਮਕੋਟ ਦੇ ਆੜ੍ਹਤੀਏ ਦੇ ਅਕਾਊਂਟ ਟ੍ਰਾਂਸਫਰ ਹੁੰਦੀ ਹੈ।
ਹੂੰ
ਉਸ ਆੜ੍ਹਤੀਏ ਦਾ ਨਵਦੀਪ ਪਟਵਾਰੀ ਨਾਲ ਕੋਈ ਲੈਣਾ ਦੇਣਾ ਨਹੀਂ, ਠੀਕ ਹੈ।
ਹੂੰ
ਉੱਥੋਂ ਉਹੀ ਪੇਮੈਂਟ ਆੜ੍ਹਤੀਏ ਦੇ ਅਕਾਊਂਟ ਚੋਂ ਅੱਗੇ ਜਾਂਦੀ ਹੈ ਇੱਕ ਟਰੈਵਲ ਏਜੰਟ ਦੇ ਅਕਾਊਂਟ 'ਚ, ਜਿਹੜਾ ਦਿਲਕੁਸ਼ ਕੁਮਾਰੀ ਤੇ ਉਹਦੇ ਬॉयਫ੍ਰੈਂਡ ਨੂੰ ਰਸ਼ੀਆ ਪੜ੍ਹਨ ਭੇਜਦਾ। ਉਹ ਕਿਹਨੇ ਚੈੱਕ ਕਰਨਾ ਜੀ? ਮੈਂ ਇੱਕ ਆਮ ਐਨਜੀਓ ਦਾ ਪ੍ਰਧਾਨ ਹੈ, ਮੈਂ ਇੰਨਾ ਕੁਝ ਕੱਢੀ ਫਿਰਦਾ, ਸਰਕਾਰਾਂ ਕੋਲ ਤਾਂ ਸਾਰਾ ਸਰਮਾਏ ਹੈ, ਕਰ ਸਕਦੀਆਂ, ਕਿਉਂ ਨਹੀਂ ਕਰਦੇ ਜੀ?
ਨਹੀਂ ਕੱਢਿਆ ਹਾਲੇ ਸਰਕਾਰਾਂ ਨੇ, ਪ੍ਰਸ਼ਾਸਨ ਨੇ ਨਹੀਂ ਕੀਤਾ ਕੋਈ ਐਕਸ਼ਨ।
ਨਾ ਜੀ ਨਾ, ਕੁਝ ਨਹੀਂ ਕੀਤਾ ਨਾ ਵਿਜੀਲੈਂਸ ਕੋਲ ਇਨਕੁਆਇਰੀ ਹੈ, ਕੁਝ ਨਹੀਂ ਕੀਤਾ। ਮੈਂ ਮੂੰਹ ਤੇ ਤੁਹਾਡੇ ਚੈਨਲ ਤੇ ਦੱਸੀ ਜਾਂਦਾ ਕਿ ਵੀ ਇਵੇਂ ਹੈ, ਮੈਂ ਚੈਨਲ ਤੇ ਦੱਸ ਰਿਹਾ।
ਤੇ ਜੇ ਤੇ ਜਿਹੜੇ ਉਹ ਸਾਈਨ ਹੋਏ ਆ, ਉਹ ਸਾਈਨ ਕਿਹਦੇ ਸੀ?
ਉਹ ਸਾਈਨ
ਮਤਲਬ ਜੇ ਫੋਰਜ ਮੰਨਿਆ ਜਾਵੇ ਵੀ ਜਾਲੀ ਸਾਈਨ ਮਾਰੇ ਆ, ਜਾਲੀ ਸਾਈਨ ਜਿਹੜੇ ਮਾਰੇ ਹੋਏ ਸੀ, ਕਿਹਦੇ ਮਾਰੇ ਹੋਏ ਸੀ?
ਦੇਖੋ ਜੀ, ਇਹ ਤਾਂ ਹੁਣ ਯਮਰਾਜ ਜੀ ਆ ਕੇ ਤਾਂ ਫੌਜ ਸਾਈਨ ਨਹੀਂ ਕਰਕੇ, ਜਿਹੜੇ ਉਹ ਬਾਰਾਂ ਜਾਂ ਚੌਦਾਂ ਪੰਦਰਾਂ ਅਫਸਰ ਉਸ ਕੇਸ 'ਚ ਇਨਵੋਲਵ ਹੈ, ਉਹਨਾਂ 'ਚੋਂ ਕਿਸੇ ਦੀ ਹੈਂਡ ਰਾਈਟਿੰਗ ਤਾਂ ਹੋਊਗੀ, ਉਹ ਕਿਸੇ ਨੇ ਚੈੱਕ ਕਰਾਈ?
ਹੂੰ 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 ਨਹੀਂ, ਪਟਵਾਰੀ ਜਿਹੜਾ ਨਵਦੀਪ ਹੈ, ਉਹਦਾ ਕੀ ਕਸੂਰ ਕੱਢਿਆ ਇਹਨਾਂ ਨੇ? ਸਾਈਨ ਉਹਦੇ ਵੀ ਸੀਗੇ?
ਦੇਖੋ ਜੀ, ਨਵਦੀਪ ਦਾ ਇਹਨਾਂ ਨੇ ਕਰੋੜ ਰੁਪਏ ਦਾ ਕੱਢਤਾ ਵੀ ਕਰੋੜ ਰੁਪਏ ਦਾ ਘਾਟਾ, ਇਹਨੇ ਕਰੋੜ ਰੁਪਏ ਦੀ ਠੱਗੀ ਮਾਰੀ, ਉਹ ਮਾਰੀ, ਉਹ ਕਰੋੜ ਰੁਪਇਆ ਸਰਕਾਰੀ ਖਜ਼ਾਨੇ ਜਮ੍ਹਾਂ ਹੁੰਦਾ।
ਠੀਕ ਹੈ, ਜਮਾ ਵੀ ਹੋ ਗਿਆ ਉਹ?
ਯੈਸ, ਹੋ ਗਿਆ ਜਮ੍ਹਾਂ।
ਜਮਾ ਕਿਹਨੇ ਕਰਾਇਆ?
ਉਹ ਜਿਨ੍ਹਾਂ ਨੇ ਜਮ੍ਹਾਂ ਕਰਾਇਆ ਉਹਨਾਂ ਦੀ ਕੋਈ ਪੜਤਾਲ ਨਹੀਂ ਹੋਈ।
ਅੱਛਾ, ਉਹ ਵੀ ਪੜਤਾਲ ਨਹੀਂ ਹੋਈ।
ਨਾ ਜੀ ਨਾ।
ਮਤਲਬ ਚੋਰ ਜਿਹੜੇ ਸੀਗੇ ਉਹਨਾਂ ਨੇ ਆਪਣੇ
ਮੈਂ ਮੈਂ ਦੱਸਦਾ ਡਾਕਟਰ ਸਾਹਿਬ ਤੁਹਾਨੂੰ, ਮੈਂ ਥੋੜੀ ਬੈਕਗ੍ਰਾਉਂਡ ਜਾਣਦਾ।
ਜੀ
ਇੱਕ ਤੁਸੀਂ ਅਮਰੂਦ ਘਟਾਲੇ ਦੀ ਪਹਿਲਾਂ ਇੰਟਰਵਿਊ ਕੀਤੀ ਸੀ, ਅਮਰੂਦ ਬਾਸ ਸਕੈਮ ਤੁਸੀਂ ਕੀਤਾ ਸੀ, ਉਹਦੇ ਵਿੱਚ ਜਿਨ੍ਹਾਂ ਨੇ ਰਿਸ਼ਵਤ ਲਈ ਸੀ ਉਹਨਾਂ ਨੇ ਇੱਕ ਆਮ ਬੰਦਿਆਂ ਨੂੰ ਪੇਮੈਂਟ ਦੇ ਕੇ ਅਕਾਊਂਟਾਂ ਜਮ੍ਹਾਂ ਖਜ਼ਾਨੇ ਜਮ੍ਹਾਂ ਕਰਵਾ ਦਿੱਤੀ।
ਬਿਲਕੁਲ, ਅਮਰੂਦ ਬਾਗ ਸਕੈਮ, ਜੀ ਜੀ ਜਿਨ੍ਹਾਂ ਨੇ ਬੈਨੀਫਿਟ ਲਈ ਸੀ ਸਰਕਾਰੀ ਖਜ਼ਾਨੇ ਚੋਂ, ਉਹਨਾਂ ਨੇ ਉਹ ਮਾਮਲਾ ਉੱਠਣ ਤੋਂ ਬਾਅਦ, ਐਫ ਆਈ ਆਰ ਹੋਣ ਤੋਂ ਬਾਅਦ ਉਹਨਾਂ ਨੇ ਪੈਸੇ ਵਾਪਸ ਜਮ੍ਹਾਂ ਕਰਾਏ।
ਯਾ ਯੈਸ, ਬਸ ਇਹ ਸੇਮ ਉਹੀ ਚੀਜ਼ ਹੋਈ ਆ।
ਕਬੂਲਨਾਮਾ ਹੋ ਗਿਆ ਨਾ।
ਇਹ ਜਿੰਨੇ ਲੋਕਾਂ ਨੇ ਪੈਸੇ ਖਾਦੇ ਸੀਗੇ, ਉਹਨਾਂ ਲੋਕਾਂ ਨੇ ਪ੍ਰਾਈਵੇਟ ਬੰਦਿਆਂ ਦੇ ਥਰੂ ਪੇਮੈਂਟ ਫੜਾ ਕੇ ਪੇਮੈਂਟਾਂ ਸਰਕਾਰੀ ਖਜ਼ਾਨੇ ਜਮ੍ਹਾਂ ਕਰਾ ਦਿੱਤੀਆਂ। ਉਹ ਕੌਣ ਚੈੱਕ ਕਰੂਗਾ? ਮੈਂ ਮੈਂ Pankaj Sood ਜਿਹੜਾ ਐਨਜੀਓ ਦਾ ਚਲਾਉਂਦਾ ਇੱਕ ਐਨਜੀਓ ਨੂੰ, ਉਹ ਚੈੱਕ ਕਰੂਗਾ ਕਿ ਸਰਕਾਰ ਚੈੱਕ ਕਰੂਗੀ?
ਹੂੰ
ਇਹ ਸਿਰਫ ਅਫਸਰਸ਼ਾਹੀ ਨੂੰ ਬਚਾ ਰਹੇ ਆ।
ਹੂੰ
ਮਾਨ ਸਾਹਿਬ, ਇੱਕ ਗੱਲ ਹੋਰ ਮੈਂ ਤੁਹਾਨੂੰ ਪੁੱਛਣੀ ਚਾਹੁੰਦਾ, ਜਿਹੜੀ ਤੁਸੀਂ ਕੱਲ ਇੰਟਰਵਿਊ ਦੇਤੀ, ਕਿ ਵੀ ਭ੍ਰਿਸ਼ਟਾਚਾਰ ਐ ਭ੍ਰਿਸ਼ਟਾਚਾਰ ਦੇ ਖਿਲਾਫ ਅਸੀਂ ਆਹ ਕੰਮ ਕਰਨਾ, ਭ੍ਰਿਸ਼ਟਾਚਾਰ ਦੇ ਖਿਲਾਫ ਆਹ ਕੰਮ ਕਰਨਾ।
ਹੂੰ
ਮੈਂ ਸਰ ਤੁਹਾਨੂੰ ਇੱਕ ਗੱਲ ਹੋਰ ਪੁੱਛਣੀ ਚਾਹੁੰਦਾ ਵੀ ਜਿਹੜੀ ਕੱਲ੍ਹ ਤੁਸੀਂ ਐਲਾਨ ਕਰਤੇ, ਉਦੋਂ ਬਾਅਦ ਆਪਾਂ ਭ੍ਰਿਸ਼ਟਾਚਾਰ ਹੀ ਫੜਨੇ ਆ ਕਿ ਜਿਹੜਾ ਪਿੱਛੇ ਵਾਲੇ ਉਹ ਵੀ ਫੜਨੇ ਆ? ਮੈਨੂੰ ਬੁਲਾ ਲਓ, ਮੈਂ ਮੋਗੇ ਦਾ ਸਾਰੀ ਜਨਮ ਕੁੰਡਲੀ ਤੁਹਾਨੂੰ ਦੇ ਦੂੰਗਾ। ਸਾਨੂੰ ਟਾਈਮ ਦਿਓ, CRO ਵਾਲੇ ਨੂੰ ਲੈ ਕੇ ਆਉਂਗਾ ਜਨਮ ਕੁੰਡਲੀ ਸਾਰੀ, ਕੱਲੇ ਕੱਲੇ ਬਾਈ ਨੇਮ ਬਾਈ ਰਿਕਾਰਡ। ਹੋਰ ਦੱਸੋ, ਜਿਹੜੇ ਪ੍ਰਸ਼ਾਸਨ ਨੂੰ ਮੈਂ ਭੇਜਦਾ, ਪ੍ਰਸ਼ਾਸਨ ਯਕੀਨ ਨਹੀਂ ਕਰਦਾ। ਤਹਿਸੀਲਦਾਰ ਫੜਿਆ ਸੀ, ਇਹ ਕਹਿੰਦੇ ਜੀ ਤਹਿਸੀਲਦਾਰ ਸਾਫ ਸੁਥਰਾ, ਸੱਠ ਲੱਖ ਦਾ ਟੀਡੀਐਸ ਚੋਰੀ, ਪੌਣੇ ਦੋ ਕਰੋੜ ਦੀ ਸਟੈਂਪ ਡਿਊਟੀ ਚੋਰੀ ਇੱਕ ਰਜਿਸਟਰੀ ਚੋਂ। ਐਂਡ ਮਾਨਯੋਗ ਸੀਐਮ ਸਾਹਿਬ, ਉਹਦੇ ਇਹੋ ਜਿਹੇ ਤੁਸੀਂ ਦਸ ਕੁ ਨਾਲ ਰੱਖ ਲਓ ਤਹਿਸੀਲਦਾਰ, ਰੈਵਨਿਊ ਕਿਤੇ ਲੈਣ ਦੀ ਲੋੜ ਨਹੀਂ ਪੈਣੀ, ਪੰਜਾਬ ਪੂਰਾ ਪ੍ਰਫੁੱਲਤ ਹੋ ਜਾਊਗਾ, ਆਪਾਂ ਨੂੰ ਕਿਸੇ ਕੋਲ ਜਾਣ ਦੀ ਲੋੜ ਨਹੀਂ ਪੈਣੀ। ਠੀਕ ਹੈ ਜੀ, ਇਹ ਭ੍ਰਿਸ਼ਟਾਚਾਰ ਵੀ ਮੁਕਤ ਹੋ ਜੂ ਜੋ ਨਾਲ ਰਹਿਣਗੇ ਤੇ ਇਹਨਾਂ ਕੋਲ ਇੰਨਾ ਸਰਮਾਇਆ ਆਉਂਦਾ। ਇਹ ਇਹਨਾਂ ਨੇ ਤਾਂ ਪੂਰਾ ਪੰਜਾਬ ਢੋਤਾ ਉਦੋਂ ਮੇਰੇ ਕੋਲੋਂ ਮਾਫੀ ਮੰਗਾਉਣ ਵਾਸਤੇ ਕਿ ਵੀ Pankaj Sood ਸਾਨੂੰ ਖਹਿੜਾ ਛੱਡ ਸਾਡਾ ਕਿਸੇ ਤਰੀਕੇ ਨਾਲ। ਠੀਕ ਹੈ ਜੀ, ਕਿਉਂਕਿ ਮੇਰੇ ਨਾਲ ਸਰਕਾਰ ਨਹੀਂ ਖੜੀ, ਨਾ ਤੁਹਾਡਾ ਲੋਕਲ ਪ੍ਰਸ਼ਾਸਨ ਖੜਿਆ ਉਸ ਗੱਲ ਦੇ ਵਿੱਚ।
ਨਹੀਂ, ਜਿਹੜਾ ਤੁਸੀਂ ਕਹਿੰਦੇ ਹੋ ਇੰਨੇ ਤੁਸੀਂ ਮਾਮਲੇ ਗਿਣਾ ਦਿੱਤੇ ਹੈ ਸੂਦ ਸਾਹਿਬ, ਮੋਗੇ ਦੇ, ਸਿਰਫ ਮੋਗੇ ਦੇ ਜਿਹੜੇ ਭ੍ਰਿਸ਼ਟਾਚਾਰ ਦੇ ਮੋਗੇ ਨਹੀਂ ਤੁਸੀਂ ਗਿਣਾਏ, ਉੱਥੇ ਤਾਂ ਵਿਧਾਇਕਾ ਵੀ ਜਿਹੜੇ ਨੇ ਉਹ ਤਾਂ ਇਹੀ ਕੱਟੜ ਇਮਾਨਦਾਰ ਪਾਰਟੀ ਦੇ, ਆਮ ਆਦਮੀ ਪਾਰਟੀ ਦੇ ਮੈਡਮ ਨੇ, ਉਹਨਾਂ ਨੂੰ ਤੁਸੀਂ ਦੱਸਿਆ ਕਿ ਨਹੀਂ ਦੱਸਿਆ?
ਠਾਕਰ ਸਾਹਿਬ, ਉਹਨਾਂ ਨੂੰ ਤਾਂ ਇਹ ਤਾਂ ਹੁਣ ਪਤਾ ਕੀ ਹੈ ਜੀ, ਝੱਗਾ ਚੱਕਿਆ ਆਪਦਾ ਢਿੱਡ ਨੰਗਾ ਹੋਣ ਵਾਲੀ ਗੱਲ ਹੈ ਵੀ ਮੈਂ ਤਾਂ ਉਹਨਾਂ ਨੂੰ ਇਲੈਕਸ਼ਨ ਦੌਰਾਨ ਹੀ ਦਸ ਪ੍ਰਸ਼ਨ ਪੁੱਛੇ ਸੀ, ਹਲੇ ਉਹਦਾ ਜਵਾਬ ਨਹੀਂ ਆਇਆ। ਉਹ ਮੈਂ ਜੇ ਸੀਐਮ ਸਾਹਿਬ ਕੋਲ, ਤੁਹਾਡੇ ਕੋਲ ਉਹਨਾਂ ਦਾ ਨੰਬਰ ਹੈਗਾ, ਉਹ ਦਸ ਕੁਐਸਚਨ ਮੇਰੇ ਉਹਨਾਂ ਕੋਲ ਭੇਜ ਦਿਓ, ਵੀ ਉਹੀ ਐਮਐਲਏ ਨੂੰ ਪੁੱਛ ਲੈਣ, ਭਾਈ ਆਹ ਦਸਾਂ ਕੁਐਸਚਨਾਂ ਦਾ ਤੂੰ ਦੇ ਜਵਾਬ ਦੇ ਦੇ।
ਹੂੰ
ਕਿਸੇ ਕੋਲ ਆਮ ਆਦਮੀ ਪਾਰਟੀ ਦੇ, ਮੈਂ ਕਹਿੰਦਾ ਮੋਗੇ ਤੋਂ ਲੈ ਕੇ ਚੰਡੀਗੜ੍ਹ ਤੱਕ ਮੇਰੇ ਦਸਾਂ ਪ੍ਰਸ਼ਨਾਂ ਦਾ ਕਿਸੇ ਕੋਲ ਕੋਈ ਜਵਾਬ ਨਹੀਂ, ਉਹਨਾਂ ਦਸਾਂ ਪ੍ਰਸ਼ਨਾਂ ਦਾ ਕੋਈ ਜਵਾਬ ਨਹੀਂ ਇਹਨਾਂ ਕੋਲ। ਔਰ ਵਿਜੀਲੈਂਸ ਨੂੰ ਸਭ ਕੋ ਪਤਾ ਔਰ ਵਿਜੀਲੈਂਸ ਕੁਝ ਨਹੀਂ ਕਰ ਰਹੀ।
ਹੂੰ
ਮਾਨ ਸਾਹਿਬ ਵਿਜੀਲੈਂਸ ਨੂੰ ਵੀ ਖਿੱਚਣਗੇ ਕਿ ਨਹੀਂ ਖਿੱਚਣਗੇ?
ਹੂੰ
ਤੁਸੀਂ ਮਾਨ ਸਾਹਿਬ, ਤੁਹਾਡੀਆਂ ਚਿੱਠੀਆਂ ਦੇ ਉੱਪਰ ਕੋਈ ਕਾਰਵਾਈ ਨਹੀਂ ਕਰਦੇ ਇਹ। ਤੁਸੀਂ ਹੁਕਮ ਜਾਰੀ ਕਰਦੇ ਹੋ ਕਿ ਥੱਲੇ ਇਹਨਾਂ ਦੀ ਸਰਕਾਰ ਹੈ, ਥੱਲੇ ਇਹ ਬੈਠੇ ਆ, ਤੁਸੀਂ ਚੰਡੀਗੜ੍ਹੋਂ, ਇਹਨਾਂ ਨੇ ਤੁਹਾਡੀ ਕੋਈ ਵੀ ਚਿੱਠੀ ਦਾ ਕੋਈ ਜਵਾਬ ਨਹੀਂ ਦੇਣਾ। ਇਹਨਾਂ ਨੂੰ ਹੁਣ ਤੁਸੀਂ ਇਹ ਪੁੱਛ ਲਿਓ, ਮੈਂ ਤੁਹਾਨੂੰ ਡੇਟਾ ਭੇਜ ਦੂੰਗਾ, ਮੈਂ ਤੁਹਾਡੇ ਪਰਸਨਲ ਨੰਬਰ ਤੇ ਤੁਹਾਨੂੰ ਡੇਟਾ ਭੇਜ ਦੂੰਗਾ, ਕਿਹੜੀ ਕਿਹੜੀ ਡੇਟ ਨੂੰ ਕਿੰਨੀ ਕਿੰਨੀ ਕਿੰਨੇ ਵਜੇ ਮੈਂ ਤੁਹਾਨੂੰ ਮੇਲਸ ਪਾਈਆਂ ਔਰ ਕਿੰਨੇ ਵਜੇ ਮੈਨੂੰ ਤੁਹਾਡੇ ਆਫਿਸ ਤੋਂ ਉਤਾਰਾ ਆਇਆ, ਸਾਰੇ ਡਿਪਾਰਟਮੈਂਟ ਦਾ, ਰੈਵਨਿਊ ਦਾ ਮੈਨੂੰ ਉਤਾਰਾ ਆਇਆ ਗਿਆ, ਜੰਗਲਾਤ ਦਾ ਆ ਗਿਆ, ਮੈਨੂੰ ਨਹਿਰੀ ਵਿਭਾਗ ਦਾ ਆ ਗਿਆ, ਪਰ ਮੋਗੇ ਵਾਲੇ ਦੇ ਜੂੰ ਨਹੀਂ ਰੇਂਗੀ ਹਲੇ ਤਾਈਂ।
ਹੂੰ
ਮੇਰੀ ਕੰਪਲੇਂਟ ਤੋਂ ਇੱਕ ਮਹੀਨਾ ਬਾਅਦ ਤੁਹਾਡੇ ਨਹਿਰੀ ਵਿਭਾਗ ਦੇ ਮੰਤਰੀ ਮੋਗੇ ਆਏ ਸੀਗੇ, ਉਹ ਕਹਿੰਦੇ ਜੀ ਬਰਸਾਤਾਂ ਤੋਂ ਪਹਿਲਾਂ ਪਹਿਲਾਂ ਸਾਰੇ ਖਾਲਿਆਂ ਤੇ ਜਿਨ੍ਹਾਂ ਤੇ ਕਬਜ਼ਾ ਹੈਗਾ ਉਹ ਖਾਲੀ ਕਰਾ ਲਓ, ਪਰ ਹਲੇ ਤਾਈਂ ਛੇ ਮਹੀਨੇ ਹੋ ਗਏ ਜੀ ਉਹਨੂੰ ਵੀ।
ਨਹੀਂ, ਤੁਸੀਂ ਹੁਣ ਜਿਵੇਂ ਹੁਣ Bhagwant Mann ਸਾਹਿਬ ਨੇ ਸਿੱਧੇ ਤੌਰ ਤੇ ਕਿਹਾ ਵੀ ਕੋਈ ਵੀ ਜਿਹੜਾ ਐਸਾ ਪੁਲਿਸ ਮੁਲਾਜ਼ਮ ਹੈਗਾ ਉਹ ਬਖਸ਼ਿਆ ਨਹੀਂ ਜਾਏਗਾ, ਚਾਹੇ ਪ੍ਰਸ਼ਾਸਨਿਕ ਅਧਿਕਾਰੀ ਹੋਵੇ ਬਖਸ਼ਿਆ ਨਹੀਂ ਜਾਏਗਾ। ਕਿ ਜਿਹੜੇ ਤੁਸੀਂ ਮਾਮਲੇ ਦੱਸੇ ਨੇ ਜਿਨ੍ਹਾਂ ਦੇ ਵਿੱਚ ਤੁਹਾਨੂੰ ਲੱਗਦਾ ਹੈ ਵੀ ਮੁੱਖ ਮੰਤਰੀ ਦਫ਼ਤਰ ਦੀਆਂ ਜਾਂ ਮੁੱਖ ਮੰਤਰੀ ਸਾਹਿਬ ਦੇ ਹੁਕਮਾਂ ਦੀ ਅਦੂਲੀ ਹੋ ਰਹੀ ਹੈ, ਕਿ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਜਾਣੂ ਕਰਵਾਓਗੇ?
ਬਿਲਕੁਲ ਜੀ, ਮੈਂ ਤਾਂ ਆਲਰੇਡੀ ਇਹਨਾਂ ਨੂੰ, ਮੈਂ ਜਿਹੜਾ ਤਾਂ ਸਕੂਲ ਵਾਲਾ ਮੈਟਰ ਹੈ ਨਾ, ਇਹਦੇ ਵਿੱਚ ਤਾਂ ਮੈਂ ਚਾਰ ਮੇਲਸ ਭੇਜ ਚੁੱਕਿਆ, ਇੱਕ ਇੱਕ ਮਹੀਨੇ ਦਾ ਫਰਕ ਪਾ ਕੇ। ਫਿਰ ਇਹ ਤੋਂ ਵੱਡਾ ਘਟਾਲਾ ਇੱਕ ਹੋਰ ਸੁਣ ਲਓ, ਉਹ ਮਾਨ ਸਾਹਿਬ ਸੋਲਵ ਕਰ ਸਕਦੇ ਆ, ਇਹਨਾਂ ਦੇ ਹੱਥ 'ਚ ਹੈ।
ਕਿਹੜਾ?
ਚੌਦਾਂ ਸਾਲ ਤੋਂ ਮੋਗੇ ਦੇ ਵਿੱਚ ਇੱਕ ਪੁਲ ਬਣਦਾ ਪਿਆ ਜੀ, ਜਿਹੜਾ ਲੁਧਿਆਣੇ ਤੋਂ ਤਲਵੰਡੀ ਤੇ ਜਾਂਦਾ ਸੀਗਾ। ਉਦੋਂ ਉਦੋਂ ਪੁਲ ਬਣਨ ਤੋਂ ਚਾਰ ਚਾਰ ਸਾਲ ਬਾਅਦ ਅੰਮ੍ਰਿਤਸਰ ਵਾਲਾ ਹਾਈਵੇ, ਅੰਮ੍ਰਿਤਸਰ ਬਠਿੰਡੇ ਵਾਲਾ ਤੇ ਜਲੰਧਰ ਵਾਲਾ ਐਨ ਐਚ ਇਕਹੱਤਰ, ਇਹ ਬਾਅਦ ਸ਼ੁਰੂ ਹੋਏ ਚੱਲਦਿਆਂ ਨੂੰ ਜੀ ਮਾਨ ਸਾਹਿਬ ਤਿੰਨ ਤਿੰਨ ਸਾਲ ਹੋ ਗਏ ਉਹਨਾਂ ਨੂੰ।
ਹੂੰ
ਸਾਡੇ ਵਾਲਾ ਹਲੇ ਵੀ ਕੰਪਲੀਟ ਨਹੀਂਗਾ।
ਕਾਰਨ?
ਭ੍ਰਿਸ਼ਟਾਚਾਰ। ਸ਼ਹਿਰ ਦੇ ਵਿੱਚੋਂ ਹਾਈਵੇ ਕੱਢਤਾ ਜੀ, ਸ਼ਹਿਰ ਦੇ ਦੋਨੇ ਪਾਸੇ ਬਾਈਪਾਸ ਹੈ।
ਹੂੰ
ਦੱਸੋ, ਸਾਨੂੰ ਉਹ ਲੋੜ ਹੀ ਨਹੀਂ ਹਾਈਵੇ ਦੀ, ਸਾਨੂੰ ਕੀ ਲੋੜ ਹਾਈਵੇ ਦੀ?
ਹੂੰ
ਦੱਸੋ ਮਾਨ ਸਾਹਿਬ, ਮੋਗੇ ਵੋਟਾਂ ਕਿਉਂ ਘਟੀਆਂ? ਭ੍ਰਿਸ਼ਟਾਚਾਰ ਕਰਕੇ ਘਟੀਆਂ। ਠੀਕ ਹੈ, ਲੋਕ ਦੁਖੀ ਹੋ ਗਏ, ਦੋ ਸਾਲ ਦੇ ਵਿੱਚ ਦੁਖੀ ਹੋ ਗਏ। ਜਿਹੜਾ ਪੰਜ ਪੰਜ ਸਾਲਾਂ ਤੋਂ ਬਾਅਦ ਐਂਟੀ ਇਨਕੰਬੈਂਸੀ ਦਾ ਫੈਕਟਰ ਹੁੰਦਾ, ਉਹ ਤੁਹਾਡਾ ਦੋ ਸਾਲ 'ਚ ਹੋ ਗਿਆ। ਤੁਸੀਂ ਸ਼ਹਿਰ ਪੜ੍ਹਿਆ ਲਿਖਿਆ ਸ਼ਹਿਰ ਹੈ ਇਹ, ਆਉਣ ਵਾਲੇ ਸਮੇਂ 'ਚ ਤੁਸੀਂ ਇਕੱਲੇ ਕੁਝ ਨਹੀਂ ਕਰ ਸਕਦੇ। ਜਦੋਂ ਇਕੱਲਾ ਚਨਾ ਭਾਰ ਨਹੀਂ ਫੋੜ ਸਕਦਾ। ਕਾਰਨ ਕੀ ਹੈ? ਤੁਸੀਂ ਪੂਰਾ ਜ਼ੋਰ ਵੀ ਲਾ ਲਓਗੇ, ਅਸੀਂ ਤੁਹਾਨੂੰ ਐਪਰੀਸ਼ੀਏਟ ਕਰਦੇ ਪਏ ਹਾਂ, ਪਰ ਤੁਹਾਡੇ ਥੱਲੇ ਵਾਲੀ ਟੀਮ ਨਹੀਂ ਸਹੀ। ਤੁਹਾਨੂੰ ਬੰਦੇ ਆਪਦੇ ਥੱਲੇ ਵਾਲੇ ਸੁਧਾਰਨੇ ਪੈਣਗੇ, ਅਫਸਰ ਸੁਧਾਰਨੇ ਪੈਣਗੇ, ਬਹੁਤ ਕੁਝ ਹੈ।
ਕੀ ਤਬਾਦਲਿਆਂ ਦੇ ਨਾਲ ਸੁਧਰ ਜਾਣਗੇ?
ਬਿਲਕੁਲ ਨਹੀਂ ਸੁਧਰਨੇ ਜੀ, ਕਿਤੇ ਸੁਧਰ ਜਾਣਗੇ? ਮੈਂ ਤੁਹਾਨੂੰ ਲਹਿਰਾਂ ਵਾਲੀ ਗੱਲ ਦੱਸੀ ਤਾਂ ਹੈ, ਜਿੱਥੇ ਜਾਣਗੇ ਫਿਰ ਉੱਥੇ ਕੰਮ ਤਾਂ ਉਹੀ ਚੱਲਣਾ ਜੀ।
ਹਾਂ,
ਠੀਕ ਹੈ ਨਾ ਠਾਕੁਰ ਸਾਹਿਬ? ਇਹ ਨਾ ਬਹੁਤ ਵੱਡਾ ਮਾਫੀਆ ਬਣ ਗਿਆ। ਔਰ ਇਹਨੂੰ ਲੈ ਤੁਸੀਂ ਹੋਰ ਸੁਣ ਲਓ, ਮੈਂ ਪਿਛਲੇ ਛੇ ਸਾਲ ਤੋਂ ਲਗਾਤਾਰ ਕਣਕ ਢਾਲਾ ਫੜਦਾ ਆ ਰਿਹਾ।
ਹੂੰ
ਆ ਜਿਹੜੀ ਡਿਪੂਆਂ ਦੇ ਕਣਕ ਆਉਂਦੀ ਆ ਤੇ ਮੈਨੂੰ ਸ਼ਿਕਾਇਤ ਹੋ ਜਾਂਦੀ ਆ, ਫਿਰ ਮੈਂ ਇਹਨਾਂ ਨੂੰ ਫੜ ਲੈਂਦਾ। ਉਹ ਫਿਰ ਮੋਗੇ ਵਿਚਾਰੇ ਦੋ ਤਿੰਨ ਮੁੰਡੇ ਸ਼ਰੀਫ ਹੈਗੇ ਅਫਸਰ, ਉਹਨਾਂ ਨੂੰ ਕਹਿੰਦਾ ਯਾਰ ਆ ਫਲਾਣੇ ਡਿਪੂ ਦੀ ਕਣਕ ਚੋਰੀ ਹੋਈ ਜਾਂਦੀ ਹੈ ਗਰੀਬਾਂ ਨੂੰ, ਉਹ ਵਿਚਾਰੇ ਦਬਾ ਦਿੰਦੇ ਆ। ਠੀਕ ਹੈ, ਨਹੀਂ ਤਾਂ ਮਾਤਾ ਦਾ ਮਾਲ ਹੀ ਹੈ ਜੀ, ਡਿਪੂਆਂ ਦਾ ਵੀ ਆਹ ਹਾਲ ਹੈ।
ਚਲੋ ਉਮੀਦ ਕਰਾਂਗੇ ਕਿ Bhagwant Mann ਸਾਹਿਬ ਦੇ ਜਿਹੜਾ ਹੁਣ ਐਲਾਨ ਹੋਇਆ ਉਸ ਤੋਂ ਬਾਅਦ ਕੁਝ ਫਰਕ ਪਏਗਾ। ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ।
ਬਿਲਕੁਲ, ਧੰਨਵਾਦ ਜੀ।
ਹਾਲਾਂਕਿ Pankaj Sood ਸਾਹਿਬ ਨੇ ਕਿਹਾ ਹੈ ਕਿ ਜੇ ਭ੍ਰਿਸ਼ਟਾਚਾਰ ਦੇ ਖਿਲਾਫ ਮੁੱਖ ਮੰਤਰੀ ਸਾਹਿਬ ਨੇ ਕੋਈ ਜੰਗ ਵਿੱਢੀ ਹੈ ਤੇ ਅਸੀਂ ਉਹਨਾਂ ਦੇ ਨਾਲ ਹਾਂ, ਪੰਜਾਬ ਦੇ ਲਈ, ਪੰਜਾਬ ਦੇ ਹਿੱਤਾਂ ਦੇ ਲਈ। ਪਰ ਸਵਾਲ ਬਹੁਤ ਵੱਡਾ ਹੈ Bhagwant Mann ਸਾਹਿਬ, ਕਿ ਜਿਹੜਾ ਤੁਸੀਂ ਐਲਾਨ ਕੀਤਾ ਹੈ ਜਾਂ ਤੁਸੀਂ ਕਿਹਾ ਹੈ ਵੀ ਕਾਰਵਾਈ ਕੀਤੀ ਜਾਏਗੀ ਕਾਲੀਆਂ ਭੇਡਾਂ ਤੇ, ਕੀ ਉਹ ਕਾਰਵਾਈ ਹੁਣ ਇਸ ਐਲਾਨ ਤੋਂ ਬਾਅਦ ਸ਼ੁਰੂ ਹੋਣੀ ਹੈ ਜਾਂ ਇਸ ਐਲਾਨ ਤੋਂ ਬਾਅਦ ਜਿਹੜੇ ਭ੍ਰਿਸ਼ਟਾਚਾਰ ਕਰਨਗੇ ਜਾਂ ਜਿਹੜੇ ਪਹਿਲਾਂ ਕਰ ਵੀ ਚੁੱਕੇ ਨੇ ਉਹਨਾਂ ਤੇ ਵੀ ਇਹ ਤੁਹਾਡਾ ਐਲਾਨ ਲਾਗੂ ਹੁੰਦਾ ਹੈ? ਨਾਲੇ ਦੂਜੀ ਗੱਲ, ਜਿਵੇਂ Pankaj Sood ਸਾਹਿਬ ਨੇ ਵੀ ਕਿਹਾ ਹੈ ਵੀ ਜਿਹੜੇ ਬੰਦਿਆਂ ਨੂੰ ਚਿੰਨ੍ਹਿਤ ਕਰਕੇ, ਦੇਖ ਕੇ, ਪਰਖ ਕੇ ਇਹ ਲਿਸਟਾਂ ਬਣਾਈਆਂ ਗਈਆਂ ਵੀ ਇਹਨਾਂ ਦੇ ਤਬਾਦਲੇ ਕੀਤੇ ਜਾਣ ਜਾਂ ਇਹ ਠੀਕ ਨਹੀਂ, ਤਾਂ ਕੀ ਉਹ ਦੂਸਰੇ ਜਗ੍ਹਾ ਜਾ ਕੇ, ਕਿਸੇ ਹੋਰ ਡਿਵੀਜ਼ਨ ਦੇ ਵਿੱਚ ਜਾ ਕੇ ਕੀ ਉਹ ਸੁਧਰ ਜਾਣਗੇ ਜਾਂ ਫਿਰ ਉਹਨਾਂ ਤੇ ਬਣਦਾ ਐਕਸ਼ਨ ਕੀਤਾ ਜਾਣਾ ਚਾਹੀਦਾ ਹੈ? ਤੁਸੀਂ ਜ਼ਿਆਦਾ ਸਮਝਦਾਰ ਹੋ, ਪਰ ਉਮੀਦ ਕਰਾਂਗੇ ਕਿ ਪੰਜਾਬ ਦੀ ਬਿਹਤਰੀ ਦੇ ਲਈ ਇਹ ਜਿਹੜੇ ਭ੍ਰਿਸ਼ਟਾਚਾਰ ਪੰਜਾਬ ਦੇ ਵਿੱਚ ਹੋ ਰਹੇ ਨੇ ਉਹਨਾਂ ਤੇ ਠੱਲ ਪਏਗੀ। ਕਿਤੇ ਜਿਵੇਂ Pankaj Sood ਸਾਹਿਬ ਨੇ ਕਿਹਾ ਹੈ ਕਿ ਮੋਗੇ ਦੇ ਵਿੱਚ ਭ੍ਰਿਸ਼ਟਾਚਾਰ ਦੇ ਕਈ ਮੋਘੇ ਨੇ, ਕਿਤੇ ਪੰਜਾਬ ਦੇ ਵਿੱਚ ਵੀ ਅਜਿਹੇ ਭ੍ਰਿਸ਼ਟਾਚਾਰ ਦੇ ਮੋਘੇ ਨਾ ਹੋਣ, ਇਸ ਕਰਕੇ ਜਿਵੇਂ Bhagwant Mann ਸਾਹਿਬ ਨੇ ਆਵਾਜ਼ ਚੁੱਕੀ ਹੈ, ਉਮੀਦ ਕਰਾਂਗੇ ਕਿ ਆਮ ਲੋਕ ਵੀ ਅੱਗੇ ਆਣਗੇ ਤੇ ਭ੍ਰਿਸ਼ਟਾਚਾਰ ਨੂੰ ਬੇਨਕਾਬ ਕਰਨਗੇ। ਤੇ ਨਾਲੇ ਮਾਨ ਸਾਹਿਬ, ਵਿਸਲ ਬਲੋਅਰਸ ਨੂੰ ਜਿਹੜਾ ਆਵਾਜ਼ ਚੁੱਕਦਾ ਹੈ ਉਸ ਦੇ ਉੱਤੇ ਉਲਟੀ ਸਾਜ਼ਿਸ਼ਨ ਕਾਰਵਾਈ ਨਾ ਹੋਵੇ, ਇਸ ਗੱਲ ਨੂੰ ਯਕੀਨੀ ਬਣਾਉਣਾ ਵੀ ਤੁਹਾਡਾ ਫਰਜ਼ ਬਣਦਾ ਹੈ, ਇਹ ਪੰਜਾਬ ਦੇ ਲੋਕ ਕਹਿੰਦੇ ਨੇ। ਕੈਮਰਾ ਪਰਸਨ ਮਨੋਜ ਦੇ ਨਾਲ thakur amandeep singh, The Khabarsaar, ਚੰਡੀਗੜ੍ਹ।